ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Pendu Maa Putt ਚੈਨਲ ਤੇ ਤੁਹਾਡਾ ਸਵਾਗਤ ਆ ਤੇ ਤੁਹਾਨੂੰ ਮਿਲਾਉਂਦੇ ਆ ਅਸੀਂ ਬਸ ਇਨਸਾਨ ਸਾਡੇ ਸਾਰਿਆਂ ਦੀ ਬਹੁਤ ਖਾਸ ਆ। ਕੈਂਡੀ ਮਿਲਾ ਦਈਏ ਫੇਰ, ਕੈਂਡੀ ਮਿਲਾ ਦਈਏ। ਤੇ ਇਹ ਜੀ ਆਏ ਆ ਸਾਡੇ ਮੋਟੂ ਸੇਠ। ਹੈਲੋ ਕਰ ਦਿਓ ਸਾਰਿਆਂ ਨੂੰ।
ਹੈਲੋ ਜੀ ਸਾਰਿਆਂ ਨੂੰ।
ਇਹ ਆ ਗਏ ਜੀ ਸਾਡੇ ਮੋਟੂ ਸੇਠ, 2 ਦਿਨ ਹੋ ਗਏ ਬਾਹਰੋਂ ਆ ਗਏ ਆ, ਤਾਂ ਹੀ ਅਸੀਂ ਵਲੌਗ ਨਹੀਂ ਬਣਾਇਆ ਕੋਈ ਵੀ। ਤੇ ਅੱਜ ਵਲੌਗ ਕਰਾਂਗੇ ਸ਼ੁਰੂ। ਤੇ ਪਤੀ ਦੇਵ ਸਾਡੇ ਘਰੇ ਆ ਗਏ ਆ ਤੇ ਮਨੀ ਦੇ ਡੈਡੀ। ਤੇ ਚਲੋ ਜੀ, ਗਾਂਹ ਹੋਰ ਵਲੌਗ ਬਣਾਵਾਂਗੇ, ਦੇਖਦੇ ਕਿਹੜਾ ਬਣਾਉਂਦੇ। ਇਹਦੇ ਆ ਨਾ ਨਿੱਕੀ ਨਿੱਕੀ ਜਿਹੀ ਆ ਦੇ।
ਉਹਦੇ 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 ਕਿੱਦਾਂ ਕਰਦਾ ਉਹਦੇ ਉਹਦੇ ਲਪੇਟੀ ਗਈ।
ਆ ਦੇ ਪਗੀ, ਇਹਦੇ ਥੱਪੜ ਮਾਰ, ਇਹਨੂੰ ਮੈਨਰਸ ਸਿਖਾ। ਪਗੀ ਨੇ ਨਹੀਂ ਹੁੰਦਾ ਅੱਜ ਤੱਕ ਨਾ ਕਦੀ ਕੋਈ ਕੱਪੜਾ ਟੁੱਕਿਆ, ਨਾ ਕੋਈ ਜੁੱਤੀ ਟੁੱਕੀ। ਦੇਖੀ, ਇਹ ਖੜੀ ਹੋ ਜਾਣਾ ਇਹਨੇ, ਦੇਖੀ ਮਨੀ ਸਿੱਧੀ। ਉਹ ਦੇਖੀ, ਜਿੱਦਾਂ ਟੈਡੀ ਬੀਅਰ ਜਿਹਾ ਹੁੰਦਾ ਨਾ। ਨਾ ਮਨੀ, ਬਾਹਾਂ ਨਾ ਲੱਤਾਂ ਜੀਆਂ ਨਾ ਇਹਦੀਆਂ ਨਿਕਲ ਜਾਣ। ਰਾਤ ਨੂੰ ਉੱਠਿਆ ਕਰ, ਤੈਨੂੰ ਪਤਾ ਲੱਗੇ ਮਨੀ। ਹੈਂ?
ਦੰਦੀ ਵੱਢਣ ਦੀ ਤੇ ਵੱਢ ਨਹੀਂ ਹੋਣ ਦੇਈ।
ਤਾਂ ਨੂੰ ਚੱਕੀ ਮਨੀ ਇਹਨੂੰ ਚੱਕੀ। ਜਿੱਦਾਂ ਖਰਗੋਸ਼ ਨਹੀਂ ਲਟਕਾਇਆ ਹੁੰਦਾ।
ਇੱਥੇ ਆ। ਇਹ ਬੱਗੂ, ਇੱਧਰ ਆ।
ਪੱਗੂ, ਉਹਨੂੰ ਜੈਲਸੀ ਹੋਣੀ, ਦੇਖੀ ਉਹਨੂੰ। ਬੱਗੀ ਨੂੰ ਹੁੰਦੀ ਆ ਜਦੋਂ ਜ਼ਿਆਦਾ ਮੈਂ ਛੇੜਾਂ। ਹੁਣ ਉਹਨੂੰ ਹੋਣੀ, ਦੇਖੀ ਕੈਂਡੀ ਨੂੰ।
ਉਹ ਉਹਦੇ ਦਰਵਾਜ਼ਾ ਖੋਲ੍ਹਦਾ।
ਬੂਆ ਪੂਰਾ ਕੋਸ਼ਿਸ਼ ਕਰਦੀ ਮੈਂ ਖੋਲ੍ਹਣਾ ਤੇ ਬਾਹਰ ਭੱਜਾਂ। ਹੁਣ ਇਹਨੇ ਦੇਖੀ ਸਾਰਾ ਗੁੱਸਾ ਆ ਕੇ ਪਗੀ ਤੇ ਕੱਢਣਾ ਇਹਨੇ। ਇਹ ਮੋਟੂ, ਕਿੱਦਾਂ ਲੱਗਦਾ?
ਕੀ?
ਇੱਕ ਨਿਆਣਾ ਤੁਹਾਡੇ ਘਰੇ ਹੋਰ ਆ ਗਿਆ।
ਵਧੀਆ, ਮੈਂ ਤਾਂ ਕੋਈ ਨਹੀਂ ਸਾਂਭਦਾ, ਨਾ ਵੱਡੇ ਨੂੰ ਸਾਂਭਦਾ ਨਾ ਛੋਟੇ ਨੂੰ, ਤੁਸੀਂ ਸਾਂਭਦੇ।
ਆਹੋ, ਜਿਹੜਾ ਲੈ ਕੇ ਆਇਆ ਉਹ ਇਹਨੂੰ ਤਾਂ ਭਾਵੇਂ ਪਾਈ ਚਲੋ ਸਾਰਾ ਦਿਨ ਜੋ ਮਰਜ਼ੀ।
ਸੱਚੀ।
ਤੇ ਇੱਥੇ ਆਏ ਸੀ ਜੀ ਅੱਜ ਮਨਵੀਰ ਦੇ ਨਾਨਕੇ, ਮਤਲਬ ਕਿ ਮੇਰੇ ਪੇਕੇ, ਮਨਵੀਰ ਦੇ ਡੈਡੀ ਨੂੰ ਮਿਲਣ। ਤੇ ਉਹ ਸਟਾਰਟਿੰਗ 'ਚ ਵੀਡੀਓ ਬਣਾਈ ਨਹੀਂ, ਟਾਈਮ ਹੀ ਨਹੀਂ ਲੱਗਦਾ ਜਿੱਦਾਂ ਹੁਣ। ਤੇ ਫਿਰ ਜਿੰਨਾ ਕੁ ਬਣਾ ਹੁੰਦੀ ਬਣਾਈ ਦੀ। ਇਹ ਮੰਮੀ ਡੈਡੀ ਬੈਠੇ ਆ ਇੱਥੇ। ਹੁਣ ਚੱਲੇ ਸੀ ਉਹ ਸਾਰੇ ਜਾਣੇ ਤੇ ਮੈਂ ਕਿਹਾ ਹੁਣ ਇੱਕ ਮਾੜੀ ਜਿਹੀ ਵੀਡੀਓ ਬਣਾ ਲਈਏ। ਤੇ ਇੱਥੇ ਉਹਨੂੰ ਕੀ ਕਹੀਦਾ ਹੈ ਜੀ, ਮਨਵੀਰ ਦੇ ਡੈਡੀ, ਮੇਰੇ ਪਤੀ ਦੇਵ ਇੱਕ ਸਾਲ ਬਾਅਦ ਵਿੱਚ ਘਰ ਆਏ ਆ। ਇਹ ਮੰਮੀ ਤੇ ਇਹ ਮੈਂ। ਸਾਨੂੰ ਇਹਨਾਂ ਨੇ ਦੱਸਿਆ ਵੀ ਨਹੀਂ, ਤਕਰੀਬਨ ਅਚਾਨਚੱਕ ਹੀ ਆਏ ਜਿੱਦਾਂ। ਤਾਂ ਸੋ ਉਹਨੂੰ ਕੀ ਕਹੀਦਾ, ਸਾਰਿਆਂ ਨੂੰ ਸੀਗਾ ਵੀ ਇੱਕਦਮ ਆ ਗਏ ਆ ਜਾਂ ਕਿਸੇ ਨੇ ਦੱਸਿਆ ਨਹੀਂ ਜਾਂ ਕਿੱਦਾਂ, ਤੇ ਪਰ ਇਹ ਅਚਾਨਕ ਆਏ।
ਇੱਥੇ ਮੰਮੀ ਨੂੰ ਮਿਲ ਕੇ ਸੀ ਯੂ ਕਰਦੇ ਹੋਏ ਵੀ ਚੱਲੀਏ ਹੁਣ ਅਸੀਂ ਘਰੇ। ਤੇ ਇਹ ਮਨਵੀਰ ਦੇ ਡੈਡੀ ਤੇ ਉਹਦਾ ਮਾਮਾ ਆਪਸ 'ਚ ਗੱਲਾਂ ਕਰਦੇ ਹੋਏ। ਇਹ ਮਨੀ ਦੀ ਮਾਸੀ, ਛੋਟੀ ਮਾਸੀ, ਇਹ ਮੇਰੇ ਤੋਂ ਛੋਟੀ ਆ ਮੇਰੀ ਸਿਸਟਰ। ਜਿਹੜਾ ਬ੍ਰਦਰ ਆ ਮੇਰਾ, ਇਹ ਸਾਰਿਆਂ ਤੋਂ ਵੱਡਾ ਵਾ। ਤੇ ਇਹਦਾ ਡੈਡੀ, ਡੈਡੀ ਨੂੰ ਠੰਡ ਬਹੁਤ ਲੱਗਦੀ ਸੀ, ਡੈਡੀ ਕੰਬਲ ਦੀ ਤਹਿ, ਕੰਬਲ ਮਤਲਬ ਕਿ ਲਪੇਟਿਆ ਹੋਇਆ ਸੀ ਆਪਣੇ ਸਾਈਡਾਂ ਤੇ। ਇੱਥੇ ਚੱਲੇ, ਇੱਥੇ ਸਿਸਟਰ ਮੇਰੀ ਮਨਵੀਰ ਨੂੰ ਛੇੜਨ ਡਈ ਸੀ ਕਿ ਤੂੰ ਮੈਨੂੰ ਮੱਥਾ ਟੇਕ। ਇਹ ਉਹਦੇ ਜੀਜੇ ਨੂੰ ਮਿਲਦੀ ਹੋਈ, ਪਤਾ ਨਹੀਂ ਕੀ ਕਹਿੰਦੇ ਸੀ ਉਹਨੂੰ। ਤੇ ਇੱਥੇ ਮਨਵੀਰ ਨੂੰ ਕਹਿੰਦੀ ਮੱਥਾ ਟੇਕ, ਟੇਕ ਤਾ ਮਨਵੀਰ ਨੇ ਮੱਥਾ, ਕਹਿੰਦੀ ਆ ਜਾ ਤੈਨੂੰ ਜ਼ਿਆਦਾ ਪਿਆਰ ਦਿੰਨੀ ਆ। ਤੇ ਮਨਵੀਰ ਦੀ ਨਾਨੀ, ਉਹਨਾਂ ਨੂੰ ਮੱਥਾ ਟੇਕਦਾ ਹੋਇਆ ਮਨੀ। ਤੇ ਮਨਵੀਰ ਦੀ ਮਾਮੀ। ਤੇ ਇੱਥੇ ਜੀ ਮੈਂ ਮਿਲਦੀ ਹੋਈ, ਤਾਂ ਮੈਂ ਤਾਂ ਹਜੇ ਝੱਲੀ ਬਣੀ ਆ ਕਿਉਂਕਿ ਮੇਰਾ ਕੰਮ 'ਚੋਂ ਹੀ ਨਹੀਂ ਟਾਈਮ ਮਿਲਦਾ। ਤੇ ਮਨਵੀਰ ਦੇ ਡੈਡੀ ਤੇ ਵੀ ਕਦੀ ਕੁਛ ਬਣਾਓ, ਕਦੀ ਕੁਛ ਬਣਾਓ, ਪਤਾ ਹੀ ਆ ਸਾਰਿਆਂ ਨੂੰ। ਮਸੀਂ ਘਰੇ ਆਏ ਆ ਤਾਂ ਫਿਰ ਚਾਅ ਤੇ ਹੁੰਦਾ ਹੀ ਆ ਬੰਦੇ ਨੂੰ, ਕੋਈ ਚੀਜ਼ ਜਿਹੜੀ ਵੀ ਖਾਣੀ ਆ ਉਹ ਬਣਾ ਦਾਂ। ਤੇ ਇਸ ਕਰਕੇ ਉਹਨੂੰ ਕੀ ਕਹੀਦਾ, ਟਾਈਮ ਜਿਹੜਾ ਉਹ ਨਹੀਂ ਲੱਗਦਾ। ਤੇ ਕੋਈ ਨਾ, ਹੁਣ ਗਾਂਹ ਵਲੌਗ ਜਿਹੜੇ ਉਹ ਬਣਾਇਆ ਕਰਾਂਗੇ। ਥੋੜ੍ਹਾ ਉਹ ਵੀ ਝਿਜਕਦੇ ਆ ਹਜੇ ਕੈਮਰੇ ਮੂਹਰੇ ਆਉਣ ਨੂੰ, ਤਾਂ ਸੋ ਅਸੀਂ ਜ਼ਿਆਦਾ ਕੈਮਰੇ 'ਚ ਲਈਦਾ ਵੀ ਨਹੀਂ। ਸਟਾਰਟਿੰਗ ਵਿੱਚ ਤੁਹਾਡੀ ਇੰਟਰੋਡਕਸ਼ਨ ਵੀ ਕਰਾਈ ਆ, ਤਾਂ ਹੀ ਥੋੜ੍ਹੀ ਜਿਹੀ ਇੰਟਰੋਡਕਸ਼ਨ ਹੋਈ, ਕਿਉਂਕਿ ਉਹ ਥੋੜ੍ਹਾ ਹਜੇ ਜੱਕਦੇ ਆ। ਤੇ ਬੜੀਆਂ ਮੁੱਦਤਾਂ ਨਾਲ ਕਹਿੰਦੇ ਹੁੰਦੇ ਦਿਨ ਆਉਂਦਾ। ਖਾਸ ਕਰ ਜੀਵਨ ਸਾਥੀ ਤੋਂ ਵਧ ਕੇ ਕੋਈ ਚੀਜ਼ ਨਹੀਂ ਹੁੰਦੀ। ਤੇ ਮੇਰੇ ਲਈ ਤਾਂ ਮੇਰਾ ਮੋਟੂ ਰੱਬ ਆ, ਤੇ ਇਸ ਲਈ ਮੇਰਾ ਤਾਂ ਇਹੀ ਕਹਿਣਾ, ਮੇਰਾ ਰੱਬ ਹੀ ਘਰੇ ਆਇਆ।
ਊਡੇ ਉਡਾਵੈ ਸਹਿ ਕੋਸਾ, ਤਿਸ ਪਾਛੈ ਵਛੜੇ ਛਰਿਆ। ਤਿਨ ਕਵਣ ਕਲ ਆਵੈ ਕਵਣ ਚੁਗਾਵੈ, ਮਨ ਮੈਂ ਸਿਮਰਨ ਕਰਿਆ। ਸਭ ਨਿਧਾਨ ਤਸ ਅਸ਼ਟ ਸਿਧਾਨ।
ਤੇ ਇਹ ਸੀ ਜੀ ਆਪਣਾ ਅੱਜ ਛੋਟਾ ਜਿਹਾ ਵਲੌਗ, ਇਹਦੇ ਨਾਲ ਹੀ ਕਰਦੇ ਹਾਂ ਅੱਜ ਦੇ ਵਲੌਗ the and. ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਫਿਰ ਮਿਲਾਂਗੇ।